ਦੇਖੋ ਕਿਸੇ ਬੰਦੇ ਦੀ ਖਾਤਰ ਤਾਂ ਅਸੀਂ ਕੁਝ ਵੀ ਨਹੀਂ ਕਰਦੇ ਹੁੰਦੇ ਜਿੱਥੇ ਬੰਦੀ ਜਿੱਥੇ ਬੰਦੀ ਖਾਤਰ ਕਰਦੀ ਹੁੰਦੀ ਹੈ ਜਾਂ ਮੰਗਾਂ ਦੀ ਖਾਤਰ ਕਰਦੀ ਹੁੰਦੀ ਹੈ ਅਸੀਂ ਸਮਝਦੇ ਹਾਂ ਵੀ ਇਹ ਮਰਨਵਰ ਤੋਂ ਉਹਨਾਂ ਨੇ ਮੰਗਤੇ ਹੋ ਤਾਂ ਰੱਖਿਆ ਤਾਂ ਉਹਨਾਂ ਦੀ ਅੱਜ ਵੀ ਜਿੱਥੇ ਬੰਦੀ ਦਾ ਫੈਸਲਾ ਹੈ ਅਸੀਂ ਜਦੋਂ ਤੋਂ ਉਹ ਸੰਘਰਸ਼ ਦੇ ਵਿੱਚ ਗਏ ਹੈ ਉਹਨੂੰ ਵਿੰਗੇ ਟੇਡੇ ਢੰਗ ਨਾਲ ਕਿਸੇ ਤਰ੍ਹਾਂ ਵੀ ਅਸੀਂ ਨੂੰ ਸਮਰਥਨ ਨਹੀਂ ਕਰਦੇ ਰਿਹਾ ਅਸੀਂ ਉਹਦਾ ਵਿਰੋਧ ਨਹੀਂ ਕਰਦੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਰੱਖੀ ਹੈ ਜਿਹੜਾ ਪਿਛਲੇ ਦਿਨੀ ਸੰਯੁਕਤ ਮੋਰਚਾ ਆਲ ਇੰਡੀਆ ਦੀ ਮੀਟਿੰਗ ਹੋਈ ਹੈ ਉਹਦੇ ਵਿੱਚ ਦੋ ਪ੍ਰੋਗਰਾਮ طے ਹੋਏ ਆ ਇੱਕ ਹੋਗੇ ਹੋਇਆ 9 ਤਰੀਕ ਦਾ 9 ਜਨਵਰੀ ਦਾ ਦੂਜਾ ਪ੍ਰੋਗਰਾਮ ਹੋਇਆ 4 ਜਨਵਰੀ ਦਾ ਟਹਾਣੇ ਹਰਿਆਣੇ ਦੇ ਵਿੱਚ ਉਹ ਦੋ ਪ੍ਰੋਗਰਾਮ ਨੂੰ ਕਾਮਯਾਬ ਕਰਨ ਵਾਸਤੇ ਤਿਆਰੀਆਂ ਚੱਲ ਰਹੀਆਂ ਨੇ ਤੀਜਾ ਜਿਹੜਾ ਪ੍ਰੋਗਰਾਮ ਹੈ ਸਾਡੀ ਜਥੇਬੰਦੀ ਵੱਲੋਂ ਅੱਜ ਜਿਹੜਾ ਬੰਦ ਹੋਇਆ ਪੰਜਾਬ ਬੰਦ ਉਹਦੇ ਵਿੱਚ ਅਸੀਂ ਬਲਾਕ ਪੱਧਰ ਤੇ ਆਰਥਿਕ ਭੂਕ ਮਜਾਰੇ ਕਰਨ ਦਾ ਫੈਸਲਾ ਹੋਇਆ ਜਿਹੜਿਆ ਕਈ ਦਰਜਣਾ ਯਾਨੀ ਜੇਪੀਏ ਵੀ 50 ਥਾਵਾਂ ਤੇ ਲਗਭਗ ਉਹ ਪੰਜਾਬ ਦੇ ਵਿੱਚ ਆਰਥਿਕ ਭੂਕ ਮਜਾਰੇ ਹੋਏ ਆ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਬਿਸ਼ੇਸ਼ ਤੌਰ ਤੇ ਜਿਹੜਾ 4 ਤਰੀਕ ਨੂੰ ਰਹਾਣੇ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਮਹਾਪੰਚਾਇਤ ਕੀਤੀ ਜਾ ਰਹੀ ਹੈ ਉਹ ਮਹਿਨਾ ਮੰਗਾਂ ਤੇ ਵਿਸ਼ੇਸ਼ ਕਰਕੇ ਜਿਹੜਾ ਨਵਾਂ ਡਰਾਫਟ ਆਇਆ ਹੈ ਯਾਨੀ ਖੇਤੀ ਕਾਨੂੰਨ ਜਿਹੜੇ ਪਹਿਲਾਂ 2021 20 ਤੇ ਆਪਾਂ ਦੋ lần ਲੜਿਆ ਉਹਨਾਂ ਨੂੰ ਸਰਕਾਰ ਟੇਡੇ ਢੰਗ ਨਾਲ ਚੋਰ ਮੋਰੀ ਰਹੀਂ ਦੁਬਾਰਾ ਲਾਗੂ ਕਰਨੀ ਚਾਹੁੰਦੀ ਹੈ ਉਹਦੇ ਵਿੱਚ ਨਵੇਂ ਨੋਹੀ ਗੱਲਾਂ ਨੇ ਜਿਹੜੀਆਂ ਕਾਲੇ ਕਾਨੂੰਨਾਂ ਚ ਤਿੰਨ ਖੇਤੀ ਕਾਨੂੰਨਾਂ ਚ ਪਾਏ ਸੀ ਉਹੀ ਲਗਭਗ ਨੇ ਬਸ ਫਰਕ ਘਿਰ पे ਨਹੀਂ ਹੈ ਇਹ ਸਟੇਟ ਸਰਕਾਰਾਂ ਨੂੰ ਕੇਂਦਰ ਨੇ ਡਰਾਫਟ ਭੇਜਿਆ ਵੀ ਤੁਸੀਂ ਇਹਦਾ ਪ੍ਰਪੋਜ਼ਲ ਭੇਜੋ ਕਿਉਂਕਿ ਬੀਜੇਪੀ ਦਾ ਇਹ ਪਹੁੰਚੀ ਹੈ ਕਿ ਜਿਹੜੀਆਂ ਸਰਕਾਰਾਂ ਉਹਨਾਂ ਦੀਆਂ ਸਰਕਾਰਾਂ ਨੇ ਜਿਹੜੀਆਂ ਸਟੇਟਾਂ ਦੇ ਵਿੱਚ ਉੱਥੇ ਇਹ ਡਰਾਫਟ ਇੰਪਲੀਮੈਂਟ ਹੋ ਜਾਊਗਾ ਤੇ ਜਿਹੜੀਆਂ ਸਰਕਾਰਾਂ ਦੇ ਵਿੱਚ ਇਹਨਾਂ ਦੀ ਸਰਕਾਰ ਐਂਟੀ ਸਰਕਾਰ ਹੈ ਬੀਜੇਪੀ ਉੱਥੇ ਉਹਨਾਂ ਦੀ ਚੂੜੀ ਟਾਈਟ ਕਰਕੇ ਦਬਾਅ ਪਾ ਕੇ ਉਹਨੂੰ ਲਾਗੂ ਕਰਾਉਣਗੇ ਇਹ ਉਹਨਾਂ ਦੀ ਪਾਲਿਸੀ ਹੈ ਕਿੰਨੀ ਕਾਬਜਾਬ ਹੁੰਦੀ ਹੈ ਇਹਦੇ ਵਿਰੋਧ 'ਚ ਸੁਜੁਗਤ ਮੋਰਚਾ ਨੇ ਇਹਦੀ ਪਹਿਲ ਕਦਮੀ ਕੀਤੀ ਹੈ ਹੱਥ ਚ ਲਿਆ ਹੈ ਤੇ ਡਰਾਫਟ ਪੜ੍ਹਿਆ ਤੇ ਤੇ ਇਲੈਕਸ਼ਨ 23 ਤਰੀਕ ਨੂੰ ਪਹਿਲਾਂ ਆਲ ਇੰਡੀਆ ਪੱਧਰ ਦਾ ਸਾਰੇ ਜ਼ਿਲ੍ਹਾ ਹੈੱਡਕੁਆਰਟਰ ਅਸੀਂ ਦਿੱਤਾ ਹੈ। ਉਹਦੇ ਵਿੱਚ ਜਿਹੜੀਆਂ ਸਾਰੀ ਮੰਗਾਂ ਨੇ ਨਵੇਂ ਡਰਾਫਟ ਵਾਲੀ ਮੰਗ ਵੀ ਖਨੌਰੀ ਮੋਰਚੇ ਤੇ ਹੋਇਆ ਜਿਹੜਾ ਪਥਰੂਗਾਹ ਦੇ ਗੋਲੇ ਚੱਟੇ ਹੈ ਜਿਹੜਾ ਕਿਸਾਨਾਂ ਨੂੰ ਨਹੀਂ ਜਾਣ ਦਿੱਤਾ ਸੰਭੂ ਬਾਰਡਰ ਤੋਂ ਉਹਦੇ ਨੂੰ ਉਹ ਵੀ ਵਿੱਚ ਪਾਈ ਹੈ ਤੇ ਸਰਕਾਰ ਦੀ ਨਖੇਦੀ ਕੀਤੀ ਹੈ। ਜਿਹੜਾ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਦਾ ਮਰਨ ਬਰ ਚੱਲ ਰਿਹਾ ਹੈ। ਉਹਦੇ ਦੋਵੇਂ ਸਰਕਾਰਾਂ ਨੂੰ ਦੋਸ਼ੀ ਠ라 ਕੇ ਵੀ ਕੇਂਦਰ ਤੇ ਪੰਜਾਬ ਸਰਕਾਰ ਨੇ ਇਹਨੂੰ ਅਗਨੋਰ ਕੀਤਾ ਹੋਇਆ ਹੈ ਤੇ ਉਹ ਉਹਦੀ ਅਸੀਂ ਉਹਨਾਂ ਤੇ ਸੋਚਿਆ ਵੀ ਜੇ ਕੱਲ ਨੂੰ ਕੋਈ ਨੀਕੀ ਗੱਲ ਹੁੰਦੀ ਹੈ ਉਹਦੀਆਂ ਦੋਸ਼ੀਆਂ ਇਹ ਦੋਨੇ ਸਰਕਾਰਾਂ ਹੋਣਗੀਆਂ ਇਹਨਾਂ ਮੁੱਦਿਆਂ ਤੇ ਅਸੀਂ ਐਮਐਸਪੀ ਦੀਆਂ ਜਿਹੜੀਆਂ ਨਾਲ ਗਰੰਟੀ ਦਿੱਲੀ ਮੋਰਚੇ ਦੀਆਂ ਮੰਗਾਂ ਰਹਿੰਦੀਆਂ ਨੇ ਇਹਨਾਂ ਸਾਰੇ ਮੁੱਦਿਆਂ ਤੇ ਅਸੀਂ ਦੋ ਪ੍ਰੋਗਰਾਮ ਇੱਕ ਹਰਿਆਣੇ 'ਚ ਇੱਕ ਪੰਜਾਬ 'ਚ ਸੰਯੁਕਤ ਮੋਰਚੇ ਦੇ ਦਿਸ਼ਾ ਨਿਰਦੇਸ਼ ਤੇ ਕਰ ਰਹੇ ਹਾਂ ਤੇ ਅਸੀਂ ਉਹਦੀਆਂ ਤਿਆਰੀਆਂ ਦੇ ਵਿੱਚੋਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਤੋਂ ਕਿ ਅਸੀਂ ਹੁਣੇ ਆਪਣੇ ਪੰਜਾਬ ਦੇ ਸਾਰੇ ਬਲਾਕਾਂ ਦੀਆਂ ਮੀਟਿੰਗਾਂ ਤਕਰੀਬਨ ਅੱਜ ਸਾਡੀਆਂ ਹੋਈਆਂ ਨੇ ਵੱਡੀਆਂ ਮੀਟਿੰਗਾਂ ਦੇ ਵਿੱਚ ਅਸੀਂ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਬੀਬੀਆਂ ਨੂੰ ਲੈ ਕੇ ਜਾਣ ਦਾ ਫੈਸਲਾ ਕੀਤਾ ਹੈ ਤਾਂ ਕਿ ਸਰਕਾਰ ਤੇ ਇਹਦਾ ਦਬਾਅ ਪਾਇਆ ਜਾ ਸਕੇ ਤਾਂ ਕਿ ਇਹ ਮੋਰਚਾ ਜਿਹੜਾ ਨਵੇਂ ਡਰਾਫਟ ਵਾਲੀ ਨੀਤੀ ਲਾਗੂ ਕਰਨ ਦੀ ਹੈ ਉਹਨੂੰ ਵਾਪਸ ਮੋੜਨ ਦੀ ਖਾਤਰ ਸਮੂਹ ਜਨਤਾ ਦਾ ਸਹਿਯੋਗ ਲੈਣ ਦੀ ਖਾਤਰ ਲੋਕਾਂ 'ਚ ਆਪਣੀ ਗੱਲ ਲੈ ਕੇ ਜਾਈਏ ਤਾਂ ਕਿ ਜਨਤਾ ਇਹਨੂੰ ਹੰਗਾਰਾ ਦੇਵੇ ਮੁਰਕੇ ਉਹਦਾ ਸੰਘਰਸ਼ ਕਿ ਕਾਰਪੋਰੇਟ ਨੂੰ ਖੇਤੀ ਸੈਕਟਰ ਦੇ ਵਿੱਚੋਂ ਵਪਾਰ ਸੈਕਟਰ ਦੇ ਵਿੱਚੋਂ ਖੁੱਲੀ ਮੰਡੀ ਦੇ ਵਿੱਚ ਨਾਂ ਲੈ ਕੇ ਨਾਜ ਤੇ ਕਬਜ਼ਾ ਕਰਨ ਤੋਂ ਫੂਡ ਤੇ ਫੂਡ ਸੁਰੱਖਿਆ ਨੂੰ ਖਤਰਾ ਖੜਾ ਕਰਨ ਤੋਂ ਇਹਨਾਂ ਕਾਰਪੋਰੇਟ ਸੈਕਟਰ ਤਾਕਤਾਂ ਨੂੰ ਰੋਕਿਆ ਜਾਵੇ ਉਸ ਲੰਬੇ ਸੰਘਰਸ਼ ਦੀ ਲੜਾਈ ਦੇ ਵਿੱਚੋਂ ਅਸੀਂ ਇਹ ਪ੍ਰੋਗਰਾਮ ਦਿੱਤੇ ਹੋਰ ਅਗਰ ਹਾਂ ਸਮਝਿਆ ਤੁਸੀਂ ਕਹਦੇ ਹੋ ਡਰਾਫਟ ਭੇਜਿਆ ਕਰੋ ਅੱਗੇ ਵੱਲ ਉਹਦੇ ਵਿੱਚ ਕੀ ਹੈ ਜੀ ਸ਼ਰਤਾਂ ਨੇ ਜਾਂ ਮੰਗਾਂ ਨੇ ਤੁਹਾਡੇ ਵੱਲੋਂ ਮੂਲ ਨਹੀਂ ਮੰਨੀਆਂ ਜਾਂਦੀਆਂ ਵਿਸ਼ਾ ਨੂੰ ਸਹੀ ਲੱਗਦਾ ਹੈ ਉਦੇ ਚੋਹੀ ਨੇ ਜੀ ਜਿਹੜੀ ਖੁੱਲੀ ਮੰਡੀ ਦਾ ਪੈਰਲਲ ਮੰਡੀ ਪ੍ਰਾਈਵੇਟ ਮੰਡੀ ਜਿਵੇਂ ਹੁਣ ਸ਼ੈ ਲੋਗ ਨਾਮ ਨੇ ਜਾਂ ਕੋਡ ਸਟੋਰ ਨੇ ਉਹਨਾਂ ਨੂੰ ਮੰਡੀ ਯਾਰਡ ਸ਼ੋਅ ਕਰਨ ਦੀ ਗੱਲ ਮਾਰਕੀਟ ਫੀਸ ਦੇ ਵਿੱਚ ਕਟੌਤੀ ਕਰਨ ਦੀ ਗੱਲ ਜੈਨ ਕਿਸਾਨ ਨੂੰ ਆਜ਼ਾਦ ਕਰਨ ਵਾਲੀ ਕਿ ਕਿਸਾਨ ਨੂੰ ਆਜ਼ਾਦ ਕਰਾਂਗੇ ਉਹ ਤੇ ਮੁਕਾਬਲਾ ਉਹ ਮੁਕਾਬਲੇ ਨਾਲ ਉਹਨਾਂ ਨੂੰ ਵੱਧ ਪੈਸੇ ਮਿਲਣਗੇ ਪਈਆਂ ਜੀਆਂ ਗੱਲਾਂ ਪਾਈਆਂ ਹੋਈਆਂ ਨੇ ਉਹ ਚ ਕੰਟੈਕਟ ਫਾਰਮ ਵਾਲਾ ਵੀ ਪਾਇਆ ਹੋਇਆ ਮਾਰਕੀਟ ਫੀਸ ਘਟਣ ਵਾਲਾ ਵੀ ਪਾਇਆ ਹੋਇਆ ਉਹਦੇ ਵਿੱਚ ਜਿਹੜਾ ਪੀਡੀਐਸ ਯਾ ਜਨਤਕ ਕੰਡ ਪ੍ਰਣਾਲੀ ਦੀ ਸਕੀਮ ਹੈ ਮਜ਼ਦੂਰਾਂ ਨੂੰ ਜਿਹੜੀ ਮਤਲਬ ਦਿੰਦੇ ਨੇ ਉਹ ਸਹੂਲਤ ਉਹਨੂੰ ਕੱਟ ਕੇ ਉਹਨਾਂ ਨੂੰ ਪੈਸੇ ਦੇਣ ਦੀ ਗੱਲ ਵੀ ਪਾਈ ਹੋਈ ਹੈ ਉਹਦੇ ਵਿੱਚ ਫਰਸਾਊਸਿੰਗ ਵਾਲੀ ਗੱਲ ਵੀ ਪਾਈ ਹੋਈ ਹੈ ਕਾਫੀ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਮਤਲਬ ਜਮ੍ਹਾਂ ਹੀ ਨਹੀਂ ਮਿਲਉ ਦੇ ਨਾਲ ਮਿਲਦੀਆਂ ਨੇ ਅਸੀਂ ਸਮਝਦੇ ਹਾਂ ਕਿ ਉਹ ਕਾਨੂੰਨ ਜਿਹੜੇ ਕਾਨੂੰਨ ਵਾਪਸ ਲੈ ਸੀ ਉਹ ਚੋਰ ਮੋੜ ਰਹੇ ਬੀਜੇਪੀ ਸਰਕਾਰ ਲਾਗੂ ਕਰਨੀ ਪੰਜਾਬ 'ਚ ਕਿੰਨੀ ਤਰੀਕ ਨੂੰ ਸੰਘਰਸ਼ ਸ਼ੁਰੂ ਹੋਇਆ ਤੁਹਾਡਾ ਪੰਜਾਬ ਦੇ ਕਿੰਨੀ ਤਰੀਕ ਨੂੰ ਹੋਇਆ ਪੰਜਾਬ ਦੇ ਵਿੱਚ 9 ਮਾਰਚ 9 ਜਨਵਰੀ ਨੂੰ ਨੋ ਜਨਪਰੀ ਮੋਗੇ ਕੀ ਹੈ ਵੀਗੇ ਉਹ ਪ੍ਰੋਟੈਸਟ ਕੀ ਕਰਨਾ ਤੁਸੀਂ ਉੱਥੇ ਉੱਥੇ ਦੇਖੋ ਵहां ਪੰਚਾਇਤ ਹੋਊਗੀ ਜੀ ਵੱਡੀ ਰੈਲੀ ਹੋਊਗੀ ਮੋਗੇ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਇਹ ਮਹਾ ਪੰਚਾਇਤ ਦੇ ਰੂਪ ਦੇ ਵਿੱਚ ਵੱਡਾ ਇਕੱਠ ਹੋਗਾ ਜੀ ਇਹ ਜਿਸ ਤਰ੍ਹਾਂ ਅਜ ਬਰਨਾਲੇ ਦੇ ਵਿੱਚ ਬੰਦ ਰਹੀ ਹੈ ਪਰ ਜਿਹੜਾ ਵਪਾਰ ਮੰਡਲ ਵੱਲੋਂ ਹੈਗਾ ਪ੍ਰਧਾਨ ਜੀ ਵੱਲੋਂ ਜਿਹੜਾ ਹੈਗਾ ਸਮਰਥਨ ਨਹੀਂ ਕੀਤਾ ਗਿਆ ਕਹਿੰਦੇ ਵੀ ਅਸੀਂ ਜਿਹੜਾ ਹੈਗਾ ਨਹੀਂ ਸਮਰਥਨ ਕਰਦੇ ਇਸ ਚੀਜ਼ ਦਾ ਉਸ ਨੂੰ ਵੀ ਕਿਸ ਤਰ੍ਹਾਂ ਦੇਖੋ ਕਿਸੇ ਨੇ ਸਮਰਥਨ ਕੀਤਾ ਹੈ ਕਿ ਨਹੀਂ ਕੀਤਾ ਇਹ ਇਹ ਗੱਲ ਵੱਖਰੀ ਹੈ ਸਾਨੂੰ ਇਹ ਲੱਗਦਾ ਵੀ ਇਹ ਬਹੁਤ ਸਫਲ ਬੰਦ ਹੋਇਆ ਹੈ ਚੰਗੀ ਗੱਲ ਹੈ ਡੱਲਿਆ ਸਭ ਉਹ ਖੜਤਾਲ ਤੇ ਬੈਠੇ ਨੇ ਕਿ ਲੱਗਦਾ ਆਣ ਵਾਲੇ ਟਾਈਮ 'ਚ ਤੁਹਾਡੀ ਜਥੇਬੰਦੀ ਵੱਲੋਂ ਉਹਨਾਂ ਦਾ ਖੁੱਲ ਕੇ ਸਾਥ ਕਰੇ ਦੇਖੋ ਕਿਸੇ ਬੰਦੇ ਦੀ ਖਾਤਰ ਤਾਂ ਅਸੀਂ ਕੁਝ ਨਹੀਂ ਕਰਦੇ ਹੁੰਦੇ ਜੀ ਜਥੇਬੰਦੀ ਜਥੇਬੰਦੀ ਖਾਤਰ ਕਰਦੀ ਹੁੰਦੀ ਹੈ ਜਾਂ ਮੰਗਾਂ ਦੀ ਖਾਤਰ ਕਰਦੀ ਹੁੰਦੀ ਹੈ ਅਸੀਂ ਸਮਝਦੇ ਹਾਂ ਵੀ ਇਹ ਮਰਨ ਵਰਤ ਉਹਨਾਂ ਨੇ ਮੰਗ ਤੇ ਉਹ ਤਾਂ ਰੱਖਿਆ ਤਾਂ ਉਹਨਾਂ ਦੀ ਅੱਜ ਵੀ ਜਥੇਬੰਦੀ ਦਾ ਫੈਸਲਾ ਹੈ ਅਸੀਂ ਜਦੋਂ ਤੋਂ ਉਹ ਸੰਘਰਸ਼ ਦੇ ਵਿੱਚ ਗਏ ਐ ਉਹਨੂੰ ਵਿੰਗੇ ਟੇਡੇ ਢੰਗ ਨਾਲ ਕਿਸੇ ਤਰ੍ਹਾਂ ਵੀ ਅਸੀਂ ਨੂੰ ਸਮਰਥਨ ਨਹੀਂ ਕਰਦੇ ਰਿਹਾ ਅਸੀਂ ਉਹਦਾ ਵਿਰੋਧ ਨਹੀਂ ਕਦੇ ਕੀਤਾ